ਲਾਈਵ ਜਿਹੜਾ ਦਿਖਾਇਆ ਜਾ ਰਿਹਾ ਹੈ।
ਤੇ ਦੋਸਤੋ, ਖੀਰੇ ਬੱਕਰਿਆਂ ਦਾ ਮੁਕਾਬਲਾ ਹੈ।
ਸੂਰੇਵਾਲਾ ਬੱਕਰਾ ਮੰਡੀ ਪੰਜਾਬ
ਗੱਲਬਾਤ ਵੀ ਆਪਾਂ ਬਾਈ ਹਰਾਂ ਨਾਲ ਕਰਾਵਾਂਗੇ।
ਇਹ ਫੇਸਬੁੱਕ ਤੇ ਚੈਨਲ ਬਾਈਆਂ ਦਾ ਬਣਿਆ ਹੋਇਆ, ਇੰਸਟਾਗ੍ਰਾਮ ਤੇ ਵੀ ਚੈਨਲ ਬਣਿਆ ਹੋਇਆ। ਸੋ ਇਹਨਾਂ ਪੇਜਾਂ ਨੂੰ ਫੋਲੋ ਕਰਕੇ ਤੇ ਵੀਡੀਓ ਅੱਗੇ ਆਪਾਂ ਸ਼ੇਅਰ ਕਰਨੀ ਆ ਸਾਰਿਆਂ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਪਹੁੰਚਣ ਤੇ, welcome ਕਰਦੇ ਆ, ਜੀ ਆਇਆਂ ਨੂੰ ਆਖਦੇ ਆ।
ਜੁੜ ਕੇ ਮੇਰੇ ਵੀਰ ਸ਼ੇਅਰ ਕਰ ਦਿਓ ਜੀ।
ਬਹੁਤ ਘੈਂਟ ਜਾਨਵਰ ਲੈ ਕੇ ਸਾਡੇ ਭਰਾ ਪਹੁੰਚੇ ਆ। ਜਿੱਤ ਹਾਰ ਜਿਹੜੀ ਹੁੰਦੀ ਆ ਉਹ ਪ੍ਰਮਾਤਮਾ ਦੇ ਵੱਸ ਹੁੰਦੀ ਹੈ। ਸੋ ਸਾਰੇ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਪਹਿਲਾ ਮੇਲਾ ਸੂਰੇ ਵਾਲੇ ਦੀ ਧਰਤੀ ਹੈ ਜਿੱਥੇ ਅੱਜ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ।
ਇੱਧਰ ਬਾਈ ਨੰਬਰ ਲਿਖ ਰਹੇ ਆ।
ਸਿਰਾ ਗੱਲਬਾਤ ਹੋਣੀ ਹੈ ਕਿ ਸਾਨੂੰ ਫਕਰ ਦੋਸਤਾਂ ਤੇ ਹੋਣ ਯਾਰੀ ਸਾਡੀ ਦੇ ਚਰਚੇ, ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਅੱਜ ਸਾਡੇ ਸਾਰੇ ਭਰਾ ਪਹੁੰਚੇ ਹੋਏ ਐ, ਯਾਰ ਦੋਸਤ ਆਏ ਹੋਏ ਐ ਤੇ ਮੇਲੇ ਯਾਰਾਂ ਦੋਸਤਾਂ ਦੇ ਨਾਲ, ਭਰਾਵਾਂ ਦੇ ਨਾਲ ਹੀ ਸੋਹਣੇ ਐ।
ਸ਼ੇਅਰ ਕਰ ਦਿਓ ਜੀ ਮੇਰੇ ਵੀਰ ਜਿਹੜੇ ਜੁੜ ਜਾਣ। 2 ਨੰਬਰ ਰਿੰਗ ਦੇ ਵਿੱਚ ਖੜੇ ਆ ਆਪਾਂ। ਹੋਰ ਬਾਈ ਕਾਲੇ?
ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ, ਸਾਡੇ ਭਰਾ ਬਹੁਤ ਦੂਰੋਂ ਆਪਣੇ ਜਾਨਵਰ ਲੈ ਕੇ ਪਹੁੰਚੇ ਐ।
ਪਹਿਲਾਂ ਪਾਉਂਦਾ ਤਾਂ ਹੈ ਨਹੀਂ ਸੀ, ਮੈਂ ਚੱਲ ਪਾ ਲਈਏ।
ਧੰਨਵਾਦ ਆ ਸਾਡੇ ਸਾਰੇ ਵੀਰਾਂ ਦਾ।
ਨਹੀਂ ਨਹੀਂ, ਪਾ ਲਏ, ਵਧੀਆ। ਹੋਰ ਜੀ ਬਾਈ ਜੀ, ਕੀ ਹਾਲ ਚਾਲ ਆ? ਸਾਡਾ ਵੀਰ ਕਾਲਾ ਮੁਕਤਸਰੀਆ ਵੀ ਪਹੁੰਚ ਚੁੱਕਿਆ। ਬਾਈ ਜੀ, ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ ਲਈ। ਤੇ ਹਾਂਜੀ ਹਾਂਜੀ ਹਾਂਜੀ, ਵਧੀਆ ਜੀ।
ਹੋਰ ਠੀਕ ਠਾਕ ਹੋ ਬਾਈ? ਹੋਰ ਠੀਕ ਠਾਕ ਹੋ ਬਾਈ? ਚੰਗਾ ਚੱਲੀ ਜਾਂਦਾ ਕਾਰੋਬਾਰ ਬਾਈ?
ਹਾਂਜੀ ਹਾਂਜੀ, ਬਸ ਆਹ ਵੇਖੋ ਸਾਹਮਣੇ ਹੀ ਆ।
ਬੋਲ ਸੁੱਤੇ ਪਏ, ਅੱਜ ਕੀ ਗੱਲ ਹੈ?
ਲਓ ਜੀ, ਲਓ ਜੀ, ਕਿਹੜੇ ਪਿੰਡੋਂ ਲਿਆਂਦਾ ਜੀ?
ਰੋਡ ਬੰਦ।
ਵਾਂਦਰ ਡੋੜ, ਠੀਕ ਹੈ ਜੀ। ਲਓ ਵੀ, ਬੱਚਾ ਲਿਆਏ ਵਾਂਦਰ ਡੋੜ ਤੋਂ। ਤੇ ਹੋਰ ਬਾਈ ਬਲਜੀਤ, ਹੋਰ ਬਾਈ ਜੀ ਆਇਆਂ ਨੂੰ ਬਾਈ, ਇੱਥੇ ਧੰਨਵਾਦ ਕੀਤਾ ਜਾਂਦਾ ਤੁਹਾਡਾ ਇੱਥੇ ਪਹੁੰਚਣ ਦੇ ਲਈ, ਜਿਹੜਾ ਦਰਸ਼ਨ ਸਾਨੂੰ ਦਰਸ਼ਨ ਦਿੱਤੇ ਇੰਨੀ ਵਾਟ ਆ ਕੇ। ਓਏ ਨਾ, ਕਿਹੜੇ ਪਿੰਡੋਂ ਲਿਆਂਦਾ ਬਾਈ?
ਭਾਈ ਮੈਂ ਭਗਵਾਨ ਜੀ।
ਮਹਿਮਾ ਭਗਵਾਨ, ਜ਼ਿਲ੍ਹਾ ਬਠਿੰਡਾ, ਠੀਕ ਹੈ।
ਹਾਂਜੀ ਹਾਂਜੀ।
ਬਾਬੀ ਖੀਰਿਆਂ ਬੱਚਿਆਂ ਦਾ ਮੁਕਾਬਲਾ ਤੇ ਬਹੁਤ ਵੀਰ ਪਹੁੰਚੇ ਇੱਥੇ, ਦਰਸ਼ਨ ਤੁਹਾਨੂੰ ਕਰਾਉਣੇ ਆ। ਜੀ ਆਇਆਂ ਨੂੰ ਕਿਹਾ ਜਾਂਦਾ ਵੀਰਾਂ ਨੂੰ ਸਾਰਿਆਂ ਨੂੰ ਪਹੁੰਚਣ ਦੇ ਲਈ। ਹੋਰ ਜੀ ਈਸਰ ਜੀ, ਕੀ ਹਾਲ ਚਾਲ ਹੈ ਜੀ? ਕਿਹੜੇ ਪਿੰਡੋਂ ਲਿਆਂਦਾ ਜੀ?
ਮਹਾਰਾਜ ਤੋਂ ਜੀ।
ਮਹਾਰਾਜ, ਫੂਲ ਮਹਾਰਾਜ, ਠੀਕ ਹੈ, ਠੀਕ।
ਹਾਂਜੀ ਹਾਂਜੀ, ਦੇ ਮਹਾਰਾਜ।
ਹੋਰ ਬਾਈ ਲੱਖੇ, ਠੀਕ ਠਾਕ?
ਕਿਹੜੇ ਪਿੰਡੋਂ ਲਿਆਂਦਾ ਬਾਈ?
ਰਾਜਸਥਾਨ ਤੋਂ ਬਾਈ।
ਠੀਕ ਹੈ।
ਕਲਿਆਣਾ ਵੀ ਪਿੰਡ ਆਪਣਾ, ਤਹਿਸੀਲ ਫਰੀਦਕੋਟ, ਗੰਗਾਨਗਰ ਜ਼ਿਲ੍ਹਾ।
ਵਾਹ ਜੀ, ਕਿੰਨੀ ਦੂਰੋਂ ਵੀਰ ਚੱਲ ਕੇ ਆਏ ਆ। ਹੋਰ ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਕਿਹੜੇ ਪਿੰਡੋਂ ਲਿਆਂਦਾ ਜੀ? ਮੱਤੇ ਤੋਂ। ਲੈ ਵੀ ਖੀਰਿਆਂ ਬੱਕਰਿਆਂ ਦਾ ਮੁਕਾਬਲਾ, ਬਾਈ ਵੀ ਪਹੁੰਚਿਆ। ਮੱਤਾ ਪਿੰਡ, ਜ਼ਿਲ੍ਹਾ ਮੁਕਤਸਰ ਹੀ ਪੈਂਦਾ ਨੂੰ? ਫਰੀਦਕੋਟ ਪੈਂਦਾ। ਠੀਕ। ਲਓ
ਮੇਰੀ ਬੇਨਤੀ ਤੇਰਾ ਕੱਲੀ ਖੀਰੀ ਪੱਠ ਦੀ ਕੱਟ ਦੇ।
ਆ ਲੈ ਹੈਪੀ ਫੜੀ। ਚੱਲ ਵੀ ਜੱਜੰਗ। ਹੌਲੀ ਵੀਰੇ ਹੌਲੀ।
ਨਾਲੇ ਤੁਰਦੇ ਭੱਜ ਕੇ ਆਉਂਦੇ ਆ।
ਇਹ ਜਦੋਂ ਰੱਸਾ ਨਹੀਂ ਨਾ ਪਾਇਆ ਉਦੋਂ ਕਰਦੇ ਜਾਨਵਰ ਐ।
ਜਿਵੇਂ ਛੋਟੀਆਂ ਬਰਬਰੀ ਆ ਨਾ ਬੱਚੇ, ਉਹ ਟਿਕਮਾ ਤੁਰੇ ਆਉਂਦੇ ਆ।
ਹੈਲੋ,
ਆਹ ਟੀਮ ਆ ਜੀ।
ਖੀਰੀਆਂ ਪੱਠਾਂ ਬਾਈ ਉਹ ਵੀ ਤਿਆਰ ਰੱਖੋ। ਇੱਕ ਨੰਬਰ ਰਿੰਗ ਦੇ ਵਿੱਚ ਆਪਾਂ ਖੀਰੀਆਂ ਪੱਠਾਂ ਨੂੰ ਜਿਹੜਾ ਲੈ ਕੇ ਆਉਣਾ, ਉਹ ਬਾਈਆਂ ਨੂੰ ਬੇਨਤੀ ਆ ਉਹ ਵੀ ਰੈਡੀ ਰਹਿਣ, ਜਾਨਵਰਾਂ ਨੂੰ ਵਾਰਮ ਅਪ ਰੱਖਣ।
ਅੱਗੇ ਹੋ ਜਾ ਕਰਨਾ ਨਾਲ ਦੀ ਨਾਲ ਮੁੜ ਕੇ ਨਹੀਂ ਮੇਰੇ ਵਰਗਾ ਗਾਂਹ ਹੋ ਜਾਂਦਾ ਐ, ਬਸ ਨਾਲ ਦੀ ਨਾਲ।
ਬਾਈ ਗੁਰਜੀਤ ਬਾਂਦਰ ਜੀ ਵੀ ਸਾਡਾ ਭਰਾ ਪਹੁੰਚ ਚੁੱਕਿਆ ਹੈ, ਆਪ ਆਗੂ ਜੀ ਆਇਆਂ ਨੂੰ ਆਖਾਂਗੇ।
ਸਲੋ ਜਾਈ ਜਾਵਾਂ, ਸਲੋ ਹੌਲੀ।
ਜਿੰਨੇ ਵੀ ਸਤਿਕਾਰਯੋਗ ਭਰਾ ਆਏ ਆ ਸਾਰਿਆਂ ਦਾ ਧੰਨਵਾਦ ਹੈ। ਰਿੰਗ ਨੰਬਰ 2 ਦੇ ਵਿੱਚ ਖੀਰੇ ਬੱਕਰਿਆਂ ਦੇ ਮੁਕਾਬਲੇ ਚੱਲ ਰਹੇ ਆ ਬਾਈ। ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਸੰਗਤ ਨੂੰ ਬੇਨਤੀ ਹੈ, ਰਿੰਗ ਨੰਬਰ 2 ਦੇ ਵਿੱਚ ਆਓ ਫਿਰ ਦੇਖੀਏ ਨਜ਼ਾਰਾ। ਇੱਕ ਵਾਰੀ ਜ਼ੋਰ ਦੀ ਤਾੜੀ ਲਾ ਦਿਓ ਵੀ ਆਪਣੇ ਸਾਰੇ ਜਾਨਵਰ ਵਾਲੇ ਵੀਰਾਂ ਦੇ ਨਾਂ ਤੇ। ਖੀਰੀਆਂ ਪੱਠਾਂ ਰੈਡੀ ਰੱਖੋ ਬਾਈ ਰਿੰਗ ਨੰਬਰ 1 ਦੇ ਵਿੱਚ, ਨੇੜੇ ਹੀ ਰਹੋ ਖੀਰੀਆਂ ਪੱਠਾਂ ਵਾਲੇ ਬਾਈ।
ਉੱਤੇ ਹੀ
ਡਰਦੇ
ਹੈ ਹੀ ਨਹੀਂ ਜੱਜ, ਆਪ ਹੀ ਆ ਆਪਣੇ,
ਡਰਦੇ ਉਹਨਾਂ ਨੂੰ ਕਹੀ ਜਾਂਦੇ।
ਬਸ ਆਪ ਹੀ ਅੱਜ ਸਾਰੇ ਬੰਦਿਆਂ ਵਾਲੇ ਤਾਂ ਹੈ ਹੀ ਨਹੀਂ। ਉਹ ਗੋਡੇ 'ਚ ਫਾਲਟਾ ਭਰਲੇ ਪਾਸੇ ਉਹਦੇ।
ਦਿਖੀ ਜਾਂਦਾ।
ਵਧੀਆ ਜੀ ਵਧੀਆ। ਹੋਰ ਜੀ ਮਹਾਰਾਜ ਜੀ?
ਠੀਕ ਹੈ। ਸ਼ਮਸ਼ੇਰ
ਐਂ ਕਰ, ਬਾਹਰਲੇ ਪਾਸੇ ਜਾਣਾ ਪਊ ਤੈਨੂੰ।
ਹੁਣ ਗੱਲ
ਬਾਈ ਜੀ ਬਾਹਰਲੀ ਸਾਈਡ ਹੋ ਜਾਓ ਬਾਈ, ਰਿੰਗ ਕਲੀਅਰ ਕਰਵਾਈ ਯਾਰ। ਹੈਲੋ।
ਬਾਈ, ਸ਼ੇਅਰ ਮਾਰਦੇ ਆ ਅਮਨ, ਲਿੰਕ ਸ਼ੇਅਰ ਕਰ ਦੇ।
ਹੈਲੋ ਬਾਈ ਜੀ, ਰਿੰਗ ਕਲੀਅਰ, ਰਿੰਗ ਕਲੀਅਰ ਜੀ। ਜਿਹੜੇ ਵੀਰਾਂ ਦੇ ਜਾਨਵਰ ਆ ਉਹ ਤੇ ਜਿਨ੍ਹਾਂ ਦੀ ਡਿਊਟੀ ਲੱਗੀ ਆ।
ਬੰਦਾ ਭਾਇਆ ਆ ਉੱਤੇ ਕੋਈ
ਉਹ ਵੇ ਬੈਠਾ, ਪਤਾ ਨਹੀਂ ਕੌਣ ਆਇਆ ਤਾਂ ਮੈਨੂੰ ਵੀ।
ਗੱਡੀ ਲੌਕ ਕਰ ਦੇ
ਗੱਡੀ ਨਹੀਂ ਲਾਓ, ਚਾਬੀ ਤੇਰੇ ਕੋਲ ਇਹਨੂੰ ਕਰ।
ਤੇਰੇ ਕੋਲੇ ਆਹ ਟੰਗੂ ਬੈਠਾ ਤੇਰੇ ਕੋਲੇ। ਇਹ ਕੌਣ ਨਾ ਲਾਊ।
ਲਓ ਵੀ ਬਾਈ ਆਇਆ ਮਹਾਰਾਜ ਤੋਂ, ਫੂਲ ਮਹਾਰਾਜ ਤੋਂ ਬੱਕਰਾ ਲੈ ਕੇ, ਗੁਲਾਬੀ ਕੰਨ।
ਮਸਾਂ ਤਾਂ ਪੰਜ ਜਾਣੇ ਜੁੜੇ ਹੈਗੇ ਆ।
ਇਹਦੇ ਤਾਂ ਬਹੁਤ ਘੱਟ ਚੱਲਦਾ ਹੁੰਦਾ, ਅੱਜ ਬਹੁਤ 6 ਮਹੀਨਿਆਂ ਬਾਅਦ ਹੁੰਦਾ ਇਹ।
ਅੱਜ ਮਰਾ
ਮੈਂ 1.5 ਸਾਲ ਬਾਅਦ ਲਾਈ ਹੋਈ, 1.5 ਸਾਲ ਹੋ ਗਏ।
ਇੱਕ ਜੁੜਾ ਜੀ, ਉਹ ਵੀ ਕੱਟਿਆ ਗਿਆ।
ਉਹ ਇੱਧਰ ਆ ਗਏ।
ਆ ਜਾ ਪਿੱਛੇ ਨੂੰ ਬਹਿ ਕੇ ਫੜਾ
300 ਹੋ ਗਿਆ, 300, 300 ਹੋ ਗਿਆ ਮੁੰਡਾ ਨਾ, 300 ਹੋ ਗਿਆ ਇਹਦੇ ਪੇਜ ਤੇ।
ਹੂੰ YouTube ਤੇ। ਅੱਛਾ, ਪੇਜ ਤੇ ਤਾਂ ਹੋ ਹੀ ਜਾਂਦੇ ਆ।
ਤੇ ਤੁਹਾਡੇ ਵਾਲੇ ਫੇਸਬੁੱਕ ਤੇ ਹੀ ਆ ਉਹ ਵੀ, ਫੇਸਬੁੱਕ ਤੇ ਹੀ ਕਰੀ
ਹਾਂ, ਨਹੀਂ ਮੈਂ ਤਾਂ YouTube ਤੇ ਆ।
ਆ, YouTube ਤੇ ਆ।
ਹਾਂ,
ਉਹ ਭਰਾਵਾ ਦੂਜੂ ਕਰ ਜੁੜੇ ਤੇ ਨਸ਼।
YouTube ਤੇ ਆਏ? ਨਹੀਂ ਨਹੀਂ, ਆਈ ਆਈ ਹੈ।
ਉਹ ਜਾ ਯਾਰ,
ਐਂ ਹੀ ਹੋਊਗਾ।
ਓਏ ਹੁਣ ਸਾਈਜ਼ ਬਦਲ ਦੇ। ਨਾ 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 ਮਸਾ
ਆ ਲੈ ਹੁਣ ਆ ਵੇਲਾ
ਓਏ ਆਏਗੀ ਨਹੀਂ ਯਾਰ, ਪਹਿਲਾਂ ਹੀ ਲਾਈਵ ਦੂਜੂ ਕਰ ਫੇਰ ਹੀ ਜੁੜਨਗੇ।
ਸ਼ਰਮਾ ਜੀ। ਉਹ ਨਹੀਂ ਹੈਪੀ,
ਹੁਣ ਕੱਲੀ ਅੱਧੀ ਸਕਰੀਨ ਚੱਲੀ ਜਾਂਦੀ ਹੋਊਗੀ।
ਨਹੀਂ ਨਹੀਂ, ਸਹੀ ਹੈ ਯਾਰ। ਹਾਂ ਹਾਂ, ਸ਼ਰਮਾ ਜੀ ਬੋਲੋ।
ਚੰਗਾ, ਕੱਲ ਕਰਕੇ ਦੇਈ ਫਿਰ, ਕੋਈ ਨਹੀਂ ਬਾਅਦ ਚ ਕਰਾਂਗੇ। ਆ ਮੁਕਾਬਲਾ ਵਿਖਾ ਦਈਏ।
ਓਏ ਹੁਣ ਇਹਨਾਂ ਨੇ ਉਹ ਕਰਤੇ ਨਾ, ਪਹਿਲਾਂ ਸੀਗਾ ਟੇਢੀ ਜਿਹਾ, ਹੁਣ ਇਹਨਾਂ ਨੇ ਸਿੱਧਾ ਹੀ ਕਰਤਾ।
ਆ ਜਾਂਦਣਾ। ਉਹ ਨਹੀਂ ਉਹ ਭਰਾਵਾ, ਹਾਂ ਬਾਈ ਮੇਰਾ, ਹਾਂ
ਗੱਲ ਕਰਾਈ ਜਾਂਦਾ, ਫੋਨ ਆਈ ਜਾਂਦਾ। ਪੁੱਛ ਲੈਣਾ। ਹਾਂ, ਉਹ ਮੇਰੇ ਨੂੰ ਵੀ ਲਾਈ ਜਾਂਦਾ।
ਮੈਂ ਮੇਲੇ ਤੇ
ਲਓ ਵੀ ਕਾਲਾ ਮਹਾਰਾਜ ਬਾਈ ਤੇ ਰਾਮ ਗੋਡ ਫਾਰਮਿੰਗ ਤੋਂ ਸਾਡੇ ਅੰਕਲ ਜੀ ਆਏ ਆ, ਬਾਈ
ਆਉਣਾ ਤੂੰ? ਠੀਕ ਆ।
ਮੇਰੇ ਨਾਲ ਗੱਲ ਕਰਾਈ, ਫੋਨ ਲਾਇਆ ਸੀ ਉਹਨੇ।
ਹੈਂ
ਹਰਦੀਪ ਜੀ ਤੇ ਬਾਈ ਬੂਟਾ ਜੀ
ਠੀਕ ਆ, ਦੱਸੋ ਹੁਕਮ ਕਰੋ ਜੀ।
ਜੱਜਿੰਗ ਕਰ ਰਹੇ ਆ ਜੀ।
ਬਸ ਨਹੀਂ ਹੁਣ ਤਾਂ ਗਿਆ ਮੇਲਾ, ਅੱਜ ਲਾਸਟ ਹੀ ਸੀਗਾ, ਅੱਜ ਬੀਟਲਾਂ ਦਾ ਬਰਬਰੀਆਂ ਦਾ ਕੱਲ।
ਅੱਧਾ ਘੰਟਾ ਹੋ ਜਾਂਦੇ ਚੱਲ ਗਿਆ ਤਾਂ ਠੀਕ ਆ ਫਿਰ। YouTube ਤੇ ਵੀਡੀਓ ਨਹੀਂ ਚੱਲਦੀ।
ਹਾਂ ਪੀਤ ਦੀ ਦੂਜੇ ਨੰਬਰ ਤੇ ਆਈ ਆ, ਮੇਰੀ ਪਹਿਲੇ ਤੇ,
ਬਾਈ ਖਿੱਚ ਕੇ ਰੱਖੋ ਰੱਸਾ, ਦੂਜਾ ਜਾਨਵਰਾਂ ਦਾ ਖਿੱਚ ਕੇ ਰੱਖੋ।
ਕਰਾ ਦੇ ਗੱਲ।
ਮੇਰੇ ਵਾਲੀ ਪੱਠ ਉਹ ਪਹਿਲੇ ਤੇ ਪੀਤ। ਹੈਂ ਨਹੀਂ ਨਹੀਂ ਮਹਾਰਾਜ ਤੈਨੂੰ
ਬਹੁਤ ਸੋਹਣਾ ਬੱਕਰਾ।
ਫੇਸਬੁੱਕ ਤੇ ਤਾਂ ਹੁਣ ਕਈ ਜੁੜ ਜਾਣੇ ਸੀ, ਕਮੈਂਟ ਬਹੁਤ ਆਉਂਦੇ ਫੇਸਬੁੱਕ।
ਮੈਂ ਤੇ ਨਾ ਉਹ YouTube ਤੇ ਨਾ 1.5 ਸਾਲ ਹੋ ਗਿਆ, $80 ਹੋਏ ਖੜੇ ਆ, ਭੈਣ ਚੋ ਨਾ ਤਾਂ ਵੱਧਦੇ ਆ ਨਾ ਤਾਂ।
ਮੇਰੇ 100 ਤੋਂ ਟੱਪੇ ਖੜੇ ਨਾ ਆਉਂਦੇ ਆ।
ਭਰਾਵਾ ਲਾਈਵ ਚ ਨਾ ਰੋਈ ਆਇਆ ਕਰ।
ਕੋਈ ਚੱਕਰ ਨਹੀਂ, ਅਸੀਂ ਤਾਂ ਵੀ ਗੱਲ ਕਰਦੇ
ਰੌਲਾ ਦਾ ਉਹ ਵਿੱਚ ਆਪਦੀਆਂ ਗੱਲਾਂ
ਐ ਨੂੰ ਲੈ ਜਾ, ਐ ਨੂੰ ਪਰਾਂ ਨੂੰ ਲੈ ਜਾ।
ਹਾਂ। ਲੰਮਾ ਲੈ ਜਾਓ।
ਉਹ ਮੇਰੇ ਵੀਰ ਸ਼ੇਅਰ ਕਰ ਦਿਓ ਜਿਹੜੇ ਮੇਰੇ ਵੀਰ ਜੁੜੇ ਆ।
ਕੋਈ ਫਾਇਦਾ ਨਹੀਂ।
ਪਹਿਲੇ ਦਿਨ ਹੋਇਆ 6 ਮਹੀਨਿਆਂ ਤੋਂ ਲਾਈਵ।
ਭਾਈ ਕਾਲਾ।
ਲਓ ਵੀ ਬਾਈ ਕਾਲਾ ਮਹਾਰਾਜ ਜੱਜਮੈਂਟ ਕਰ ਰਿਹਾ। ਹੌਲੀ ਬਾਈ ਹੌਲੀ, ਸਲੋ।
ਮਾੜਾ ਤੁਰ ਫਿਰ ਬਈ, ਚੱਕੀ ਆ ਮੈਂ ਇੱਕ ਚ ਨੱਪੀ ਆ ਗਈ। ਬਾਲਾ ਨਹੀਂ ਆਇਆ। ਰੋਕ ਤਾਂ ਕੋਈ ਕੰਮ
ਕੀ
ਕੀ ਕਰਨਾ?
500 ਲਿਆਉਣਾ।
ਡਾਲਰ ਉਹ ਕਰਨੇ ਤੇ ਨਾ।
ਨਹੀਂ ਦੂਸਰਾ ਤੇ ਲਾਈਵ ਤੇ
ਕਿੱਥੇ ਭੁੱਲ ਗਿਆ, ਚੱਲ ਕੋਈ ਬਾਅਦ ਚ ਕਰ ਦੂੰਗਾ ਮੈਂ, ਹੀ ਲਾ ਕੇ ਦਿੱਤੇ, ਬਾਅਦ ਚ ਕਰ ਦੂੰਗਾ।
ਤੂੰ ਕੀਤਾ ਨਹੀਂ?
ਜੇ ਵੀਡੀਓ ਪੈ ਗਈ ਉਦੋਂ ਹੀ ਕਰ ਦਿਆਂਗੇ। ਹੁਣ ਤਾਂ ਸਿਸਟਮ ਹੀ ਸੌਖਾ ਨਾ, ਲਾਈਵ ਦੇ ਪੈਸੇ ਪਾਲੇ ਹੁੰਦੇ ਨੇ YouTube ਤੇ, Facebook ਤੇ।
ਆਹੋ ਉਦੋਂ ਬਾਅਦ ਹੂੰ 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 ਸਾਰਾ ਕੁਝ ਸਹੀ ਦਿਸੀ ਜਾਂਦਾ ਨਾ, ਤੁਸੀਂ ਕੱਟ ਵੱਟ ਤਾਂ ਕਰ ਨਹੀਂ ਸਕਦੇ।
ਜਾਂ ਅੱਠ ਬੰਦੇ ਆ, ਜੇ ਇਹ ਜੁੜੇ ਰਹਿਣ ਨਾ 20 ਮਿੰਟ, ਕਮ ਸੇ ਕਮ $3-4।
ਹੂੰ ਹੂੰ
ਲਾਈਵ ਸਟ੍ਰੀਮ ਲਾਈ ਦੀ ਨਾ।
ਆਪਦੇ ਆਪਦੇ ਕੋਲ ਹੀ ਲਾ ਲਾ ਗੇਟ ਤੇ।
ਚਲੋ ਅੱਗੇ ਹੋ,
ਉਵੇਂ ਨਹੀਂ ਜੀ, ਉੱਥੇ ਕਿਹੜਾ ਠਾਲ ਲਓ, ਬਾਅਦ ਚ ਆਪਾਂ ਕਰ ਲਾਂਗੇ। ਜੱਕਾਂ ਤੁਰੇ ਹੋਣੇ ਉੱਤੋਂ ਦੀ ਸਾਈਡ ਤੇ ਲਾਓ।
ਇੱਧਰ ਨੂੰ ਮਾੜਾ ਪਿੱਛੇ ਇੱਧਰ ਨੂੰ ਰਿਹਾ
ਤੁਸੀਂ ਨਾ ਮੂਹਰਲੀ ਸਾਈਡ ਰਿਹਾ ਕਰੋ ਲਾਈਵ ਵਾਲੇ।
ਮਗਰੋਂ ਦਿਖਾ,
ਤੂੰ ਇਹਨਾਂ ਦੇ ਅੱਗੇ ਨਾ ਨਾ ਆਇਆ ਕਰ, ਆ ਹੋ ਜਾਂਦਾ ਅੱਗੇ।
ਮਗਰੋਂ ਦਿਖਾਉਣਾ, ਇੱਕ ਦੂਜੇ ਨੂੰ ਕਹੀ ਜਾਵੇ।
ਹੋਰ ਯਾਰ
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ। ਮੈਂ ਵਾਲਿਆਂ ਨੇ ਆਪਾਂ ਸ਼ੇਅਰ ਸ਼ੂਰ ਮਾਰ ਕੇ ਪਤੰਦਰਾ ਬੰਦੇ ਬੈਠੇ ਹੋਇਆ ਬਾਈ।
ਹਾਂ, ਤਾਂ ਹੀ ਤਾਂ
ਵਾਦੀ ਵਾਲਾ ਹੀ ਸਮਝੇ ਪੈਨੀਆਂ
ਫੜੇਂਗੇ 2 ਮਿੰਟ, ਮੈਂ ਦਵਾਈ ਲੈ ਲਾਂ।
ਇੱਕ ਮੇਰੇ ਕੋਲ ਦੋ ਸਟੈਂਡਾਂ ਵਾਲਾ
ਹਾਂ, ਹੈਗਾ ਹੁਣ
ਟੇਢਾ ਲੱਗ। ਹਾਂ, ਉਹ ਗੱਡੀ 'ਚ ਪਿਆ,
ਪਹਿਲਾ ਬੱਕਰੀ ਮੇਲਾ ਪਿੰਡ
ਕਿਹੜੀ ਕਿੱਥੇ
ਗੱਡੀ 'ਚ ਪਿਆ।
ਸੂਰੇ ਵਾਲੇ ਦੇ ਵਿੱਚ ਸੰਤ ਬਾਬਾ
ਤੇ ਲਿਆ ਯਾਰ। ਹਾਂ, ਮੈਂ
ਲੈ ਫੜ।
ਲక్ష్ਮਣ ਦਾਸ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਹੈ।
ਇਹ ਦੋਨੇ ਲਾਈ ਚੱਲਾਂ।
ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਵਾਕ ਨਿਕਲ ਗਏ ਉਹ ਵਿਰਥੇ ਨਹੀਂ ਜਾਣੇ। ਕਿ ਸਾਧੂ ਆਉਂਦੇ ਜੱਗ ਤੇ ਬਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਵੱਧ ਕੀਮਤੀ ਰਹਿੰਦੇ ਆਨੇ ਬਣ ਕੇ। ਸੰਤਾਂ ਮਹਾਂਪੁਰਸ਼ਾਂ ਦੀ ਵੱਡੀ ਅਪਾਰ ਕਿਰਪਾ ਹੈ। ਪਿੰਡ ਸੂਰੇ ਵਾਲੇ ਦੀ ਧਰਤੀ ਹੈ ਜਿੱਥੇ ਅੱਜ ਆਪਾਂ ਪਹਿਲਾ ਬੱਕਰੀ ਮੇਲਾ ਤੱਕ ਰਹੇ ਹਾਂ। ਇੱਕ ਬੇਨਤੀ ਆ ਵੀ ਜਿਹੜੇ ਵੀਰ ਜਾਨਵਰ ਲੈ ਕੇ ਆਏ ਆ, ਜਿਹੜਾ ਜਾਨਵਰ ਨੂੰ ਆਪਾਂ ਤੋਰਨਾ ਉਹ ਤੁਹਾਡੇ ਸਿਰ ਤੇ ਆ ਬਈ। ਸਲੋ ਸਲੋ ਤੋਰਨਾ ਵਧੀਆ, ਤੁਸੀਂ ਜਾਣਦੇ ਹੋ, ਹੁਣ ਤੁਹਾਨੂੰ ਕੱਲੀ ਕੱਲੀ ਗੱਲ ਸਾਨੂੰ ਕਹਿਣੀ ਨਾ ਪਵੇ। ਸਲੋ ਤੋਰਨਾ, ਕਿੱਦਾਂ ਤੋਰਨਾ ਤੁਹਾਨੂੰ ਸਾਰਾ ਪਤਾ ਹੀ ਹੈ, ਤੇ ਮਾੜਾ ਜਿਹਾ ਤੁਸੀਂ ਖਿਆਲ ਰੱਖੋ। ਪਹਿਲੇ ਨੰਬਰ ਤੇ ਆਉਣ ਵਾਲੇ ਨੂੰ ਰੇਂਜਰ ਸਾਈਕਲ ਦਿੱਤਾ ਜਾਣਾ ਹੈ, ਹੋਰ ਬਹੁਤ ਇਨਾਮ ਹੈ, ਹੀਟਰ ਦਿੱਤਾ ਜਾਣਾ, ਰੂਮ ਹੀਟਰ, ਬਿਜਲੀ ਵਾਲਾ ਚੁੱਲ੍ਹਾ ਹੈ, ਹੋਰ ਕਾਫੀ ਇਨਾਮ ਦਿੱਤੇ ਜਾਣੇ ਹੈ। ਓਰੀਅਲ ਸੈੱਲ ਫਾਰਮਾ ਵਾਲੇ ਵੀਰਾਂ ਵੱਲੋਂ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਅਤੇ ਤੀਜੇ ਨੰਬਰ ਤੇ ਆਉਣ ਵਾਲੇ ਵੀਰਾਂ ਦੇ ਬੱਕਰਿਆਂ ਨੂੰ ਜਿਹੜਾ ਗਰੋਥ ਸਪੀਡ ਪ੍ਰੋਡਕਟ ਦਿੱਤਾ ਜਾਣਾ ਹੈ, ਇੱਕ ਫਿੱਟ ਬਲੱਡ ਪ੍ਰੋਡਕਟ ਦਿੱਤਾ ਜਾਣਾ ਹੈ। ਸੋ ਇਹ ਜਿਹੜੇ ਸਾਰੇ ਭਰਾ ਓਰੀਅਲ ਸੈੱਲ ਫਾਰਮਾ ਵਾਲੇ ਵੀਰ ਪਹੁੰਚੇ ਉਹਨਾਂ ਵੱਲੋਂ ਦਿੱਤੇ ਜਾਣਗੇ। ਮੇਲਾ ਕਮੇਟੀ ਵੱਲੋਂ ਇਨਾਮ ਜਿਹੜੇ ਦਿੱਤੇ ਜਾਣੇ ਆ। ਬਹੁਤ ਬਹੁਤ ਧੰਨਵਾਦ ਹੈ ਸਮੁੱਚੀ ਮੇਲਾ ਕਮੇਟੀ ਪਿੰਡ ਸੂਰੇਵਾਲਾ, ਬਾਈ ਪਵਨ ਵਾਂਦਰ ਜੀ ਸਾਡੇ, ਬਾਈ ਕਾਲਾ ਵਾਂਦਰ, ਬਾਈ ਪ੍ਰਗਟ ਵਾਂਦਰ, ਨਾਲ ਬਾਈ ਸਾਡਾ ਜਸਕਰਨ ਵਾਂਦਰ ਜੀ, ਸਾਡੇ ਸਾਰੇ ਸਤਿਕਾਰਯੋਗ ਭਰਾ ਆਪਣੀਆਂ ਡਿਊਟੀਆਂ ਨਿਭਾ ਰਹੇ ਹੈ। ਅਰਸ਼ਦੀਪ ਸਰਪੰਚ ਬਾਈ ਸਾਡਾ ਗੋਰਾ ਵਾਂਦਰ ਹੈ, ਸੁੱਖ ਭਲਾਈਆ ਨਾਮ। ਬਹੁਤ ਵਧੀਆ ਅੱਜ ਦੇ ਮੇਲੇ ਤੇ ਕੱਲ੍ਹ ਤੋਂ ਲੈ ਕੇ ਜਿਹੜੀਆਂ ਸੇਵਾਵਾਂ ਦੇ ਰਹੇ ਹੈ। ਫਸਵੇਂ ਮੁਕਾਬਲੇ ਆਪਾਂ ਦੇਖ ਰਹੇ ਹਾਂ। ਰਿੰਗ ਨੰਬਰ 2 ਦੇ ਵਿੱਚ ਫਸਵੇਂ ਮੁਕਾਬਲੇ ਹੈ। ਕੁੰਡੀਆਂ ਦੇ ਸਿੰਗ ਅੜ ਗਏ, ਕੋਈ ਨਿੱਤਰੂ ਬਲੇਵੇਂ ਖਾਣੀ, ਕੁੰਡੀਆਂ ਦੇ ਸਿੰਗ ਅੜ ਗਏ। ਫਸਵੇਂ ਮੁਕਾਬਲੇ ਹੈ, ਕੱਲ੍ਹ ਤੋਂ ਲੈ ਕੇ ਆਪਾਂ ਤੱਕ ਰਹੇ ਹਾਂ।
ਜਾਨਵਰ ਸਾਰੇ ਵੀਰਾਂ ਦੇ ਸੋਹਣੇ ਐਨ ਪੂਰੀ ਬਰੀਕੀ ਦੇ ਨਾਲ ਸਾਡੇ ਜੱਜ ਦੇਖ ਰਹੇ ਨੇ। ਕੱਲੀ ਕੱਲੀ ਐਨ ਬਰੀਕੀ ਦੇ ਨਾਲ ਕੋਈ ਕਮੀ ਪੇਸ਼ੀ ਲੱਗਦੀ ਆ ਤਾਂ ਨਾਲ ਦੀ ਨਾਲ ਬਾਈ ਵਰਗੇ ਆਪਣੇ ਰਜਿਸਟਰ ਤੇ ਉਹ ਚੀਜ਼ ਨੂੰ ਲਿਖਦੇ ਆ ਤੇ ਬਾਅਦ ਦੇ ਵਿੱਚ ਦੱਸ ਵੀ ਦਿੰਦੇ ਆ, ਭਾਈ ਤੇਰੇ ਜਾਨਵਰ ਦੇ ਵਿੱਚ ਆਹ ਕਮੀ ਸੀ ਵੀ ਤਾਂ ਕਰਕੇ ਤੇਰਾ ਜਿਹੜਾ ਜਾਨਵਰ ਬਾਹਰ ਹੋਇਆ। ਸੋ ਕੱਲ ਤੋਂ ਲੈ ਕੇ ਬਹੁਤ ਵਧੀਆ ਜਿਹੜੇ ਫੈਸਲੇ ਹੋਏ ਆ, ਸਾਰੇ ਵੀਰਾਂ ਨੇ ਫੈਸਲੇ ਕਬੂਲੇ ਵੀ ਹੈ। ਸੋ ਬਹੁਤ ਵਧੀਆ ਪ੍ਰਬੰਧ ਸਾਡੇ ਵੀਰਾਂ ਦਾ ਕੀਤਾ ਹੋਇਆ ਹੈ।
ਸਹੀ ਹੈ।
ਨਿਰਪੱਖ ਜਿਹੜੇ ਫੈਸਲੇ ਕੱਲ ਤੋਂ ਲੈ ਕੇ ਹੋ ਰਹੇ ਹੈ। ਧੰਨਵਾਦ ਹੈ ਬਾਈ ਸਾਡਾ ਬੂਟਾ ਵਜ਼ੀਰ ਤੇ ਬਾਈ ਹਰਦੀਪ ਲਾਲ ਬਾਈ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਹੈ।
ਆਹ ਕੱਢਣਾ ਪਊਗਾ ਮੈਨੂੰ ਲੱਗਦਾ, ਕੱਢਣਾ ਪਊ ਮੈਨੂੰ ਲੱਗਦਾ। ਹੂੰ।